21 ਵਿਸਾਖ 1762 ਈਸਵੀ ਨੂੰ ਇਸ ਜਗ੍ਹਾ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਚਰਨ ਪਾਏ ਤੇ 40 ਮੁਕਤਿਆਂ ਦਾ ਜਿਹੜਾ ਬਿਦਾਵਾ ਉਹ ਗੁਰੂ ਪਾਤਸ਼ਾਹ ਨੇ ਪਾੜਿਆ ਤੇ ਟੁੱਟੀਆਂ ਗੰਢੀਆਂ ਇਸ ਜਗ੍ਹਾ ਤੋਂ ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਟੁੱਟੀਆਂ ਗੰਢਦੇ ਨੇ ਤੇ ਜਿਹੜੇ ਆਪਣੇ ਸਿੱਖਾਂ ਨੂੰ, ਆਪਣੇ ਸੇਵਕਾਂ ਨੂੰ ਖੁਸ਼ੀਆਂ ਬਖਸ਼ਦੇ ਨੇ। ਇੱਕ ਐਸੀ ਜਗ੍ਹਾ ਸਿੱਖ ਧਰਮ ਦੇ ਵਿੱਚ ਬੜਾ ਮੁਕੱਦਸ ਸਥਾਨ, ਬੜੀ ਮਹਿਮਾ ਹੈ ਇਸ ਜਗ੍ਹਾ ਦੀ। ਅਸੀਂ ਪਹੁੰਚੇ ਹਾਂ, The Khalas TV ਦੀ ਟੀਮ ਪਹੁੰਚੀ ਹੈ ਸ੍ਰੀ ਮੁਕਤਸਰ ਸਾਹਿਬ, 40 ਮੁਕਤਿਆਂ ਦੀ ਧਰਤੀ, ਜਿਹਨੂੰ ਪਹਿਲਾਂ ਖਿਦਰਾਣਾ ਕਿਹਾ ਜਾਂਦਾ ਸੀ। ਗੁਰਬਾਣੀ ਦੇ ਵਿੱਚ ਜਿਹੜੀ ਪੰਕਤੀ ਮੌਜੂਦ ਆ, ਖਿਦਰਾਣਾ ਕਰ ਮੁਕਤਸਰ ਮੁਕਤ ਮੁਕਤ ਸਭ ਕੀਨ ਹੋਏ ਸਾਬਤ ਜੂਝੈ ਜਬੈ ਬੜੋ ਮਰਤ ਬੋਲੀਨ। ਗੁਰੂ ਗੋਬਿੰਦ ਸਿੰਘ ਜੀ ਨੇ ਖਿਦਰਾਣੇ ਤੋਂ ਮੁਕਤਸਰ ਇਸ ਜਗ੍ਹਾ ਨੂੰ ਨਾਮ ਦਿੱਤਾ ਔਰ ਲੱਖਾਂ ਲੋਕ ਜਿਹੜੇ ਆ ਹੁਣ ਬਿਲਕੁਲ ਰਾਤ ਦੇ 12:10 ਹੋ ਚੁੱਕੇ ਨੇ, 14 ਜਨਵਰੀ 2019, ਜਿਹੜਾ ਕਿ ਮਾਘ ਦਾ ਇਸ਼ਨਾਨ ਜਿਹੜਾ ਸੰਗਤ ਕਰਨ ਲਈ ਪਹੁੰਚਦੀ ਆ। ਕੱਲਾ ਇਸ ਪੰਜਾਬ ਚੋਂ ਨਹੀਂ ਕਹਿ ਸਕਦੇ, ਪੰਜਾਬ ਦੇ ਬਾਹਰਲੇ ਸੂਬਿਆਂ ਤੋਂ, ਭਾਰਤ ਤੋਂ ਬਾਹਰੋਂ ਵੀ ਜਿਹੜੀ ਇੱਥੇ ਸੰਗਤ ਪਹੁੰਚਦੀ ਸੀ। ਤੁਹਾਨੂੰ ਦਰਸ਼ਨ ਜਿਹੜਾ ਕਰਾਵਾਂਗੇ। ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ, ਲੱਖਾਂ ਲੋਕ ਜਿਹੜੇ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੇ ਆ, ਜੋ ਤਾਂ ਕਿ ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਉਹ ਜਿਹੜਾ ਸਾਧੂਆਂ ਸੰਤਾਂ ਦੀ ਸੰਗਤ ਦਾ ਇਸ਼ਨਾਨ ਹੈ ਤੇ ਨਾਲ ਹੀ ਜਿਹੜਾ ਗੁਰੂ ਮਹਾਰਾਜ ਦੇ ਜਿਹੜਾ ਗੁਰਦੁਆਰਾ ਸਾਹਿਬ ਦਾ ਪਵਿੱਤਰ ਸਰੋਵਰ ਦਾ ਇਸ਼ਨਾਨ ਆ, ਜਿਹੜਾ ਲੱਖਾਂ ਲੋਕ ਇਸ ਵਕਤ ਇੱਕੇਦਮ ਇਕੱਠੇ ਕਰ ਰਹੇ ਨੇ। ਕੈਸਾ ਕਮਾਲ ਦਾ ਨਜ਼ਾਰਾ ਜਿਹੜਾ ਉਹ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਸੰਗਤ ਇਸ਼ਨਾਨ ਕਰ ਰਹੀ ਆ ਸਰੋਵਰ ਦੇ ਵਿੱਚ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਆਏ ਹੋ?
ਮੇਰਾ ਨਾਮ ਮਨਿੰਦਰਜੀਤ ਸਿੰਘ ਹੈ ਜੀ, ਮੈਂ ਫਾਜ਼ਿਲਕਾ ਤੋਂ ਆਇਆ। ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਅਸੀਂ ਤਾਂ ਇੱਥੇ ਮਹਾਰਾਜ ਤੋਂ ਟੁੱਟੀ ਕਢਾਉਣ ਆਏ ਹਾਂ ਤੇ ਸਾਡੀ ਮਹਾਰਾਜ ਟੁੱਟੀ ਗੰਢਦਾ ਤੇ ਇਸੇ ਤਰ੍ਹਾਂ ਹੀ ਸਰਬ ਸ਼ਰਧਾਲੂਆਂ ਤੇ ਮਹਾਰਾਜ ਕਿਰਪਾ ਕਰਨ, ਸਾਰਿਆਂ ਦੀ ਟੁੱਟੀ ਗੰਢਣ ਜੀ।
ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਿਹੜਾ ਭਾਈ ਮਹਾ ਸਿੰਘ ਦਾ ਬੇਦਾਵਾ ਪਾੜਿਆ ਤੇ ਟੁੱਟੀਆਂ ਗੰਢੀਆਂ, ਸੋ ਸਾਰੀ ਸਿੱਖ ਕੌਮ ਇਸ ਵਕਤ ਜਿਹੜੀ ਲੱਖਾਂ ਦੀ ਗਿਣਤੀ ਦੇ ਵਿੱਚ ਸਿੱਖ ਸੰਗਤ ਆ, ਉਹ ਆਪਣੀਆਂ ਟੁੱਟੀਆਂ ਗੰਢਵਾਉਣ ਆਈ ਹੈ ਤਾਂ ਕਿ ਜਿਹੜਾ ਭੁੱਲਾਂ ਚੁੱਕਾਂ ਕਿਤੇ ਹਰ ਸਿੱਖ ਤੋਂ, ਹਰ ਪੰਜਾਬੀ ਤੋਂ ਕਿਤੇ ਨਾ ਕਿਤੇ ਹੋਈਆਂ ਹੋਣ। ਆਓ ਆਪਾਂ ਆਪਣੇ ਬੇਦਾਵੇ ਪੜਵਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਸੱਚੇ ਸਿੱਖ ਬਣੀਏ। ਸਿੱਖ ਸੰਗਤਾਂ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਆਏ ਹੋ?
ਹਾਂਜੀ, ਆਪਣਾ ਨਾਮ ਮੰਗਲ ਸਿੰਘ, ਪਿੰਡ ਬਹਿਕ ਫੱਤੂ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਜੀ, ਕਿਹੜੀ ਜਗ੍ਹਾ ਤੋਂ ਆਏ ਜੀ? ਤੁਸੀਂ ਬੜੀ ਦੂਰੋਂ ਆਏ ਹੋ, ਤੁਸੀਂ ਇੰਨੀ ਠੰਡ ਦੇ ਵਿੱਚ ਆਏ ਹੋ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਜਿਹੜਾ ਮਾਘ ਦਾ ਇਸ਼ਨਾਨ ਤੁਸੀਂ ਕੀਤਾ?
ਹਾਂਜੀ, ਸਾਨੂੰ ਮਹਾਰਾਜ ਤੇ ਪਾਤਸ਼ਾਹ ਦੇ ਬੜੀ ਖੁਸ਼ੀ ਜਿਹੜਾ ਅਸੀਂ ਇਸ਼ਨਾਨ ਕੀਤਾ।
ਬਹੁਤ ਹੀ ਖੁਸ਼ੀ ਮਹਿਸੂਸ ਹੋਈ ਹੈ। ਅੱਜ ਜਿਹੜਾ ਅਸੀਂ ਇਸ਼ਨਾਨ ਕੀਤਾ, ਬਹੁਤ ਹੀ ਬਹੁਤ ਬਹੁਤ ਹੀ ਜ਼ਿਆਦਾ ਮਨ ਖੁਸ਼ ਹੋਇਆ ਜੋ ਅਸੀਂ ਮਹਾਰਾਜ ਦੇ ਦਰਸ਼ਨ ਮੇਲਾ ਕੀਤਾ, ਸੰਗਤ ਦੇ ਦਰਸ਼ਨ ਕੀਤੇ ਨੇ। ਕਿੰਨੇ ਰੱਬ ਦੇ ਰੂਪ ਦੇ ਵਿੱਚ ਦਰਸ਼ਨ ਸੰਗਤ ਕਰਾਉਂਦੀ ਵੀ ਏ। ਬਹੁਤ ਹੀ ਆਪਦੇ ਆਪ ਨੂੰ ਕਰਮਾਂ ਵਾਲੇ ਜੀ ਆਪਣੇ ਆਪ ਨੂੰ ਮਹਿਸੂਸ ਕਰਾਉਣੇ ਆ।
40 ਮੁਕਤਿਆਂ ਦੀ ਧਰਤੀ ਤੇ ਆ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋ ਕੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਸਤਿਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਇਸ਼ਨਾਨ ਕਰਕੇ ਔਰ ਹੁਣ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾ ਰਹੇ ਹਾਂ।
ਸਤਿਗੁਰੂ ਨੇ ਮਹਾਨ ਬਖਸ਼ਿਸ਼ ਕੀਤੀ ਹੈ ਇਸ ਧਰਤੀ ਨੂੰ, ਜੋ ਵੱਡਮੁੱਲੀ ਦੇਣ ਦੇ ਕੇ ਇੱਥੇ ਆ ਕੇ ਜੋ ਖਦਰਾਣੇ ਦੀ ਢਾਬ ਨੂੰ ਗੁਰੂ ਸਾਹਿਬ ਜੀ ਨੇ ਸ਼ਹੀਦੀ ਜੰਗ ਦਾ ਇੱਕ ਸਾਕਾ ਬਣਾ ਕੇ ਸੰਗਤ ਵਾਸਤੇ ਇਤਿਹਾਸ ਰਚ ਕੇ ਇਹ ਜੋ ਸ਼ਹੀਦੀ ਦਿਹਾੜੇ ਮਨਾਉਣ ਦਾ ਸਾਨੂੰ ਸਤਿਗੁਰੂ ਜੀ ਨੇ ਉਪਰਾਲਾ ਬਖਸ਼ਿਸ਼ ਕੀਤਾ, ਸਤਿਗੁਰੂ ਜੀ ਦਾ ਕੋਟਨ ਕੋਟ ਧੰਨਵਾਦ, ਸ਼ੁਕਰਾਨਾ ਕਰਦੇ ਹੋਏ ਅਸੀਂ ਇਸ ਧਰਤੀ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਹੀ ਇਸ ਵਾਰ ਫਿਰ ਆ ਕੇ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰ ਰਹੇ ਹਾਂ।
ਮੇਰਾ ਨਾਮ ਰਣਜੀਤ ਸਿੰਘ ਹੈ, ਪਿੰਡ ਮੇਰਾ ਰੁਪਾਣਾ ਜੀ, ਤੇ ਸਾਨੂੰ ਅੱਜ 11 ਸਾਲ ਹੋ ਗਏ ਲਗਾਤਾਰ ਇੱਥੇ ਆਉਂਦਿਆਂ ਨੂੰ ਜੀ। ਸਾਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਗੁਰੂ ਗੋਬਿੰਦ ਸਿੰਘ ਦੀ ਪਵਿੱਤਰ ਧਰਤੀ ਹੈ ਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਖਾਲਸਾ ਪੰਥ ਹਮੇਸ਼ਾ ਚੜ੍ਹਦੀ ਕਲਾ ਰਹੇ ਜੀ। ਓਕੇ, ਧੰਨਵਾਦ।
ਮੇਰੇ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ ਜੀ, ਅੱਜ ਬਹੁਤ ਆਨੰਦ ਆ ਰਿਹਾ ਜੀ। ਇਹ ਆਨੰਦ ਸਾਰੀ ਦੁਨੀਆ ਨੂੰ ਪ੍ਰਾਪਤ ਹੋਵੇ, ਮੈਂ ਇਹੀ ਅਰਦਾਸ ਕਰਦਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬਾਈ ਨੂੰ ਹੈਂਡ ਦੀ ਲੋੜ ਨਹੀਂ ਹੈ, ਬੈਟਰੀ ਸੈਲਫੀ ਸਟਿੱਕ ਉਧਰ ਕਿਹਾ ਹੁੰਦੀ ਸੀ ਹੁਣ ਉਹਦਾ ਨਹੀਂ ਕੁਝ ਕਰ ਗਿਆ। ਇਸ ਚੀਜ਼ ਦਾ ਹੀ ਸੀਗਾ ਵੀ ਆ ਮੁੱਖ ਬਾਗ ਹੋ ਗਿਆ ਬਾਬਾ, ਆਹੀ ਤਾਂ ਆਪਾਂ ਭਰਨਾ ਸੀਗਾ ਪਾਹੂ ਜਿਹੜਾ ਮੁੱਖ ਬਾਗ ਲਈ ਉਧਰ ਕੀ ਕਿਉਂਕਿ ਦਿਸਦਾ ਹੀ ਕੋਈ ਨਹੀਂ ਪਾਣੀ।
ਜਿਨ੍ਹਾਂ
ਜਿਹੜੀਆਂ ਸੰਗਤਾਂ ਦੂਰ ਦੁਰਾਡੇ ਤੋਂ ਪਹੁੰਚੀਆਂ, ਇਸ਼ਨਾਨ ਕਰਨ ਤੋਂ ਬਾਅਦ ਜਿਹੜਾ ਮੁੱਖ ਦਰਵਾਜ਼ਾ ਹੈ ਸ੍ਰੀ ਦਰਬਾਰ ਸਾਹਿਬ ਦਾ, ਇਸ ਦਰਵਾਜ਼ੇ ਰਾਹੀਂ ਉਹਨਾਂ ਲੱਖਾਂ ਸੰਗਤਾਂ ਨੇ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਜਿਹੜਾ ਦਰਸ਼ਨ ਕਰਨ ਦੇ ਲਈ ਜਾਣਾ, ਉਹ ਕਿਸ ਤਰ੍ਹਾਂ ਦਾ ਮਾਹੌਲ, ਕਿਸ ਤਰ੍ਹਾਂ ਦਾ ਨਜ਼ਾਰਾ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ। ਲੱਖਾਂ ਦਾ ਇਕੱਠ ਜਿਹੜਾ ਤੁਸੀਂ ਦੇਖੋ ਦਰਬਾਰ ਸਾਹਿਬ ਦੇ ਜਿਹੜਾ ਮੁੱਖ ਦਰਵਾਜ਼ੇ ਦੇ ਬਾਹਰ ਹੈ, ਉਹ ਸੰਗਤਾਂ ਜਿਹੜੀਆਂ ਦੂਰ ਦੁਰਾਡੇ ਤੋਂ 40 ਮੁਕਤਿਆਂ ਦੀ ਧਰਤੀ ਤੇ ਆਪਣੀ ਹਾਜ਼ਰੀ ਭਰਨ ਦੇ ਲਈ ਔਰ ਉਹਨਾਂ 40 ਮੁਕਤਿਆਂ ਦੀ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ ਪਹੁੰਚੀਆਂ ਨੇ। ਬੜੀ ਵੱਡੀ ਜਿਹੜੀ ਉਹ ਸੰਗਤ, ਵੱਡੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਉਹ ਤੁਸੀਂ ਦੇਖ ਲਓ ਕਿਸ ਤਰ੍ਹਾਂ ਰੰਗ ਬਰੰਗੀਆਂ ਦਸਤਾਰਾਂ ਉਹ ਸ੍ਰੀ ਦਰਬਾਰ ਸਾਹਿਬ ਦੇ ਸਨਮੁਖ ਸਾਰੀਆਂ ਸੰਗਤਾਂ, ਕਿਉਂਕਿ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ ਔਰ ਉਹ ਇਕੱਠ ਦੇ ਵਿੱਚ ਆਪਣੀ ਵਾਰੀ ਦੀ ਜਿਹੜੀ ਉਹ ਉਡੀਕ ਕਰਦੀਆਂ ਹੋਈਆਂ ਸੰਗਤਾਂ। ਇਸ ਤੋਂ ਬਾਅਦ ਅਸੀਂ ਅੰਦਰ ਵੀ ਜਾਵਾਂਗੇ, ਤੁਹਾਨੂੰ ਸ੍ਰੀ ਦਰਬਾਰ ਸਾਹਿਬ ਦੇ ਅੰਦਰੋਂ ਦਰਸ਼ਨ ਕਰਵਾਵਾਂਗੇ।
ਹੈ ਜਗ੍ਹਾ ਮੈਂ ਜਦ ਤੱਕ ਕੋਈ ਆਉਂਦਾ ਨਹੀਂ ਉੱਥੇ ਅੱਗੇ ਜਾਣ ਕਿਤੇ ਜਾਣਾ।
ਕਿੱਥੇ ਖੜਾ?
ਕਿੱਥੇ ਖੜਾ?
ਕਿੱਥੇ ਖੜਾ?
ਕਿੱਥੇ ਖੜਾ?
ਘਟ ਘਟ ਮੌਲਿਆ ਸਭ ਸਮਾਨ। ਜਿਤ ਮੌਲਿਐ ਸਭ ਮੌਲੀਐ, ਤਿਸ ਨ ਮੌਲਿਆ ਕੋਏ। ਮਹਾ ਮਹਾ ਮੁਬਾਰਕੀ। ਜਿਤ ਮੌਲਿਐ ਸਭ ਮੌਲੀਐ, ਤਿਸ ਨ ਮੌਲਿਆ ਕੋਏ। ਤਿਸ ਨ ਮੌਲਿਆ ਕੋਏ।
ਚਾਹੀਦੀ ਆ, ਚਾਹੀਦੀ ਲਾਈਟ।
ਲੋੜੀ।
ਪਹਿਲ ਬਸੰਤ
ਘੱਟ ਲਾਏ ਆ।
ਆਗਮਨ, ਪਹਿਲ ਬਸੰਤ ਆਗਮਨ, ਪਹਿਲਾ ਮੌਲਿਓ ਸੋਏ, ਪਹਿਲਾ ਮੌਲਿਓ ਸੋਏ। ਪਹਿਲ ਬਸੰਤ, ਪਹਿਲ ਬਸੰਤ, ਪਹਿਲ ਬਸੰਤ ਆਗਮਨ। ਵਾਹਿਗੁਰੂ ਜੀ। ਹਰ ਹਰ ਨਾਮ।
ਬਾਈ ਨੂੰ ਹੈਂਡ ਦੀ ਲੋੜ ਨਹੀਂ ਨਾ ਬੈਟਰੀ ਸੈਲਫੀ ਸਟਿੱਕ ਤੇ ਇਧਰ ਕਿਸਾਨ ਦੀ ਸੁਣੀ ਹੁਣ ਪਤਾ ਨਹੀਂ ਕੀ ਗੱਲ ਤੇ ਇਸ ਚੀਜ਼ ਦਾ ਹੀ ਸੀਗਾ ਵੀ ਆ ਮੁੱਖ ਬਾਗ ਹੋ ਗਿਆ ਬਾਬਾ, ਆਹੀ ਤਾਂ ਆਪਾਂ ਭਰਨਾ ਸੀਗਾ ਪਾਹੂ ਜਿਹੜਾ ਮੁੱਖ ਬਾਗ ਲਈ ਜਾਂਦੇ। ਉਧਰ ਕੀ ਉਧਰ ਦਿਸਦਾ ਕੋਈ ਪਾਣੀ ਰਵੀ ਪ੍ਰਕਾਸ਼ ਦਾ ਹੀ ਭਰਨਾ ਸੀ, ਪ੍ਰਕਾਸ਼ ਹੋ ਗਿਆ, ਹੁਕਮਨਾਮਾ ਵੀ ਹੋ ਗਿਆ। ਹੋਰ ਫਿਰ ਹੁਣ ਅੰਦਰ ਚੱਲਦੇ ਆਪਾਂ, ਚਲੋ ਤੇ ਬੋਲਦਾ ਵੀ ਇਸ ਤਰ੍ਹਾਂ ਹੋਇਆ ਹੈਗਾ। ਬਸ ਵਾਹ, ਹੁਣ ਆਪਣਾ ਫਤਿਹ ਹੀ ਹੈ।
ਫਿਰ ਇਸ ਤੋਂ ਬਾਅਦ।
ਸਿੱਖ ਸੰਗਤਾਂ ਜਿਹੜੀਆਂ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਇਸ ਵਣ ਸਾਹਿਬ ਦੇ ਉੱਤੇ ਜਿਹੜਾ ਦਰਸ਼ਨ ਕਰਦੀਆਂ ਨੇ। ਇਹ ਵਣ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 300 ਸਾਲ ਤੋਂ ਉੱਤੇ ਹੋ ਗਏ ਨੇ ਜਿਹੜਾ ਸਮੇਂ ਦਾ ਇਹ ਵਣ ਇਸ ਜਗ੍ਹਾ ਤੇ ਮੌਜੂਦ ਹੈ ਸ੍ਰੀ ਮੁਕਤਸਰ ਸਾਹਿਬ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਸ ਜੰਗ ਸਮੇਂ ਆਪਣਾ ਘੋੜਾ ਬੰਨਿਆ ਸੀ। ਬਹੁਤ ਮਹੱਤਤਾ ਔਰ ਜਿਹੜਾ ਬੜੀ ਸ਼ਰਧਾ ਹੈ ਸਿੱਖ ਸੰਗਤ ਦੀ ਇਸ ਵਣ ਸਾਹਿਬ ਦੇ ਨਾਲ। ਵਣ ਸਾਹਿਬ ਦਾ ਜਿਹੜਾ ਉਹ ਸਾਂਭ ਸੰਭਾਲ ਵੀ ਬੜੇ ਤਰੀਕੇ ਨਾਲ ਕੀਤੀ, ਕਿਉਂਕਿ ਬਹੁਤ ਜ਼ਿਆਦਾ ਪੁਰਾਣਾ ਜਿਹੜਾ ਹੈਗਾ, 300 ਸਾਲ ਤੋਂ ਲੰਮਾ ਸਮਾਂ ਪੁਰਾਣਾ ਵਣ ਸਾਹਿਬ, ਉਹ ਸ੍ਰੀ ਮੁਕਤਸਰ ਸਾਹਿਬ ਉਸੇ ਤਰ੍ਹਾਂ ਮੌਜੂਦ ਹੈ, ਉਹ ਸਿੱਖ ਸੰਗਤ ਨੂੰ ਅਸੀਂ ਦਿਖਾ ਰਹੇ ਹਾਂ। ਜਿਹੜੀ ਇਹ ਤੁਸੀਂ ਦੇਖ ਰਹੇ ਹੋ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੀ ਪਰਿਕਰਮਾ ਹੈ। ਪਰਿਕਰਮਾ ਦੇ ਵਿੱਚ ਲੱਖਾਂ ਲੋਕ ਜਿਹੜੇ ਆ ਇੰਨੀ ਕੜਾਕੇ ਦੀ ਠੰਡ ਦੇ ਬਾਵਜੂਦ, ਪਰ ਜਿਹੜੀ ਸ਼ਰਧਾ ਤੇ ਇਸ ਗੁਰੂ ਪਾਤਸ਼ਾਹ ਦੇ ਸਤਿਕਾਰ ਅੱਗੇ ਜਿਹੜੀ ਠੰਡ ਆ ਜਾਂ ਉਹ ਕੁਝ ਵੀ ਨਹੀਂ ਹੈ, ਪਰ ਉਸ ਤੋਂ ਕਈ ਗੁਣਾ ਵੱਧ ਹੈ ਜਿਹੜੇ ਸਿੱਖਾਂ ਦਾ ਪਿਆਰ ਔਰ ਸਿੱਖਾਂ ਦੀ ਸ਼ਰਧਾ, ਜਿਹੜੇ ਦੂਰ ਦਰਾਡੇ ਤੋਂ ਇਸ ਰਾਤ ਨੂੰ 12 ਵਜੇ ਵੀ ਜਿਹੜਾ ਆ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜਿਹੜੇ ਆਪਣੀਆਂ ਹਾਜ਼ਰੀਆਂ ਲਵਾ ਰਹੇ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਸਿੱਖ ਸੰਗਤ ਉਹ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚਦੀ ਆ ਔਰ ਉਹ ਪਹੁੰਚਣਾ ਸ਼ੁਰੂ ਹੋ ਚੁੱਕੀ ਆ। ਹੁਣ ਤੋਂ ਲੈ ਕੇ ਸਵੇਰ ਅੰਮ੍ਰਿਤ ਵੇਲੇ ਤੱਕ ਜਿਹੜਾ ਰਾਤ 12 ਵਜੇ ਤੋਂ ਲੈ ਕੇ ਅੰਮ੍ਰਿਤ ਵੇਲੇ ਤੱਕ ਸੰਗਤਾਂ ਨੇ ਆਉਂਦੇ ਰਹਿਣਾ ਔਰ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਜਿਹੜਾ ਇੱਥੇ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ ਔਰ ਜਿਹੜਾ ਮਾਘ ਦਾ ਮੇਲਾ ਹੈ ਉੱਥੇ ਆਪਣੀ ਜਿਹੜੀ ਉਹਨਾਂ ਨੇ ਹਾਜ਼ਰੀ ਭਰਨੀ ਹੈ।